ਦਾ। ਤੇ ਜਦੋਂ ਪਤਾ ਲੱਗਿਆ ਵੀ ਵੱਖ ਹੋਏ ਧੜੇ ਨੇ ਚੁੱਲ੍ਹਾ ਸਮੇਟ ਲਿਆ, ਤੇ ਭਗੌੜੇ ਧੜੇ ਨੇ ਉਸੇ ਦਿਨ ਸ਼ਾਮ ਨੂੰ ਵਿਚਾਰ ਕੀਤੀ, ਹੁਣ ਆਪਾਂ ਕੀ ਕਰੀਏ? ਉਹਨਾਂ ਨੇ ਤਾਂ ਆਪਣਾ ਚੁੱਲ੍ਹਾ ਸਮੇਟ ਲਿਆ, ਉਹਨਾਂ ਨੇ ਤਾਂ ਕਹਿ ਦਿੱਤਾ ਇਕੱਠੇ ਹੋਵੋ, ਕਿਉਂਕਿ ਹੁਕਮਨਾਮੇ ਦੇ ਅਗਲੀ ਇਸ ਮੱਧ ਦੇ ਵਿੱਚ ਇਹ ਵੀ ਲਾਈਨ ਸੀ ਕਿ ਇਹਨਾਂ ਦਾ ਵੱਖਰਾ ਸੁਰ ਰਾਗ ਮੀਡੀਆ 'ਚ ਨਹੀਂ ਦਿਖਣਾ ਚਾਹੀਦਾ, ਦੋਵੇਂ ਧਿਰਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰਕੇ ਇਕੱਠੇ ਚੱਲਣ। ਇਹੀ ਲਿਖਿਆ ਸੀ ਨਾ ਹੁਕਮਨਾਮੇ 'ਚ, ਇਕੱਠੇ ਚੱਲਣ। ਤੇ ਉਸ ਭਗੌੜੇ ਦਲ ਨੇ ਸ਼ਾਮ ਨੂੰ ਮੀਟਿੰਗ ਕੀਤੀ ਕਿ ਇਕੱਠੇ ਚੱਲਣ ਦਾ ਆਦੇਸ਼ ਹੋ ਗਿਆ ਤੇ ਉਹਨਾਂ ਨੇ ਅਸਤੀਫੇ ਵੀ ਦੇ ਦਿੱਤੇ ਨੇ, ਹੁਣ ਆਪਾਂ ਕੀ ਕਰੀਏ? ਕਹਿੰਦੇ ਕਰਨਾ ਕੀ ਹੈ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਚੁੱਲ੍ਹਾ ਚੱਕ ਕੇ ਭੱਜ ਚੱਲੋ, ਕਿਤੇ ਸਾਡੇ ਕੋਲ ਨਾ ਆ ਜਾਣੋ। ਤੇ ਸਿਰ ਤੇ ਰੱਖਿਆ ਉਸ ਭਗੌੜੇ ਪ੍ਰਧਾਨ ਦੇ ਚੁੱਲ੍ਹਾ, ਤੇ ਦੋ ਤਿੰਨ ਚਾਪਲੂਸ ਜਿਹੜੇ ਸੀ ਉਹ ਪਿੱਛੇ ਲੱਗੇ, ਤੇ ਚੁੱਲ੍ਹਾ ਲੈ ਕੇ ਆਪਣਾ ਜਿਹੜਾ ਸੀ ਉਹ ਕਮਰੇ ਦੇ ਵਿੱਚ ਵੜ ਗਏ ਤੇ ਬਾਹਰੋਂ ਗੇਟ ਲਾ ਲਿਆ ਵੀ ਕਿਤੇ ਇਕੱਠੇ ਨਾ ਹੋ ਜਾਣ, ਸਾਡੇ ਕੋਲੇ ਨਾ ਆ ਜਾਣ ਇਹ। ਵਡਾਲਾ ਸਾਹਿਬ ਹੋਣੀਂ ਕਿਤੇ ਆ ਕੇ ਕਹਿ ਨਾ ਦੇਣ ਜੀ ਅਕਾਲ ਤਖਤ ਸਾਹਿਬ ਦਾ ਆਦੇਸ਼ ਹੈ, ਅਸੀਂ ਤੁਹਾਡੇ ਚੁੱਲ੍ਹੇ ਤੇ ਆਉਣੇ। ਵੈਸੇ ਵੀ ਉਹਨਾਂ ਦਾ ਚੁੱਲ੍ਹਾ ਜਿਹੜਾ ਉਹ ਤਿੜਕਿਆ ਹੋਇਆ, ਇੱਕ ਸਟੈਂਡ ਦੇ ਆਸਰੇ ਖੜੋਤਾ ਹੋਇਆ, ਉਹ ਸਟੈਂਡ ਦੇ ਆਸਰੇ ਖੜੋਤਾ ਤੇ ਉਹ ਸਟੈਂਡ ਵੀ ਅਸੀਂ ਲੈ ਲੈਣਾ, ਜਿਹਦੇ ਆਸਰੇ ਉਹ ਖੜੋਤਾ ਹੋਇਆ ਨਾ, ਉਹ ਸਟੈਂਡ ਅਸੀਂ ਲੈ ਲੈਣਾ। ਫਿਕਰ ਨਾ ਕਰਿਓ। ਤੇ ਜਦੋਂ ਅਸੀਂ ਸਟੈਂਡ ਲੈ ਲਿਆ, ਉਹ ਜਿਹਦੇ ਆਸਰੇ ਖੜੋਤਾ ਨਾ ਉਹ ਸਟੈਂਡ ਤਿੰਨ ਪਹੀਆਂ ਵਾਲਾ, ਤਿੰਨ ਪਿੱਲਰਾਂ ਵਾਲਾ, ਤੇ ਜਿੱਦੇ ਅਸੀਂ ਉਹ ਸਟੈਂਡ ਲੈ ਲਿਆ ਤੇ ਇਹਨਾਂ ਦੇ ਚੁੱਲ੍ਹੇ ਨੇ ਖੇਰੂ ਖੇਰੂ ਹੋ ਜਾਣਾ, ਬਿਖਰ ਜਾਣਾ ਇਹਨਾਂ ਦੇ ਚੁੱਲ੍ਹੇ ਨੇ। ਕਿਹੜਾ ਸਟੈਂਡ, ਕਿਹੜੇ ਤਿੰਨ ਉਹ ਪਹੀਆਂ ਵਾਲਾ ਜਿਹੜਾ ਸਟੈਂਡ ਹੈ, ਪਤਾ? ਇੱਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਲੈਣੀ ਹੈ ਅਸੀਂ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ। ਲਵਾਂਗੇ ਅਸੀਂ। ਤੇ ਜਦੋਂ ਉਹ ਆਪਣਾ ਚੁੱਲ੍ਹਾ ਲੈ ਕੇ ਘਰੇ ਵੜ ਗਏ, ਸੱਤ ਮੈਂਬਰੀ ਕਮੇਟੀ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਨਾਂ ਨੇ ਅੰਦਰ ਬੈਠਿਆਂ ਨੇ ਆਪਣਾ ਚੁੱਲ੍ਹਾ ਲੈ ਕੇ ਆਪਣੇ ਚੁੱਲ੍ਹੇ ਤੇ ਅੰਦਰ ਬੈਠਿਆਂ ਨੇ ਸੱਤ ਮੈਂਬਰੀ ਕਮੇਟੀ ਨੂੰ ਮਜਬੂਰ ਕੀਤਾ ਕਿ ਤੁਸੀਂ ਅਸਤੀਫੇ ਦੇ ਦਿਓ। ਆ ਬੈਠੇ ਨੇ, ਝੁੰਦਾ ਸਾਹਿਬ ਦੱਸ ਕੇ ਵੀ ਗਏ ਨੇ, ਸਾਡੇ ਤੇ ਦਬਾਅ ਪਾਈ, ਅਸਤੀਫੇ ਦੇ ਦਿਓ। ਦੋਵਾਂ ਨੇ ਅਸਤੀਫੇ ਦੇ ਦਿੱਤੇ। ਔਰ ਮੈਨੂੰ ਫਖਰ ਹੋ ਰਿਹਾ ਅੱਜ ਕਿ ਮੈਂ ਇਹਨਾਂ ਪੰਜਾਂ ਦੇ ਨਾਂ ਜਿਹੜੇ ਆ ਉਹ ਆਪਣੇ ਹੱਥੀਂ ਲਿਖੇ ਸੀ ਤੇ ਇਹਨਾਂ ਨੇ ਮੇਰੇ ਲਿਖੇ ਹੋਏ ਨਾਵਾਂ ਦੀ ਲਾਜ ਰੱਖੀ ਪੰਜਾਂ ਨੇ। ਇਹਨਾਂ ਨੇ ਕਿਹਾ ਹੁਣ ਅਸੀਂ ਕੀ ਕਰੀਏ? ਆਦੇਸ਼ ਤਾਂ ਸੀ ਕਿ ਇੱਕੋ ਚੁੱਲ੍ਹੇ ਤੇ ਬੈਠਣਾ, ਉਹ ਤਾਂ ਚੁੱਲ੍ਹਾ ਲੈ ਕੇ ਅੰਦਰ ਵੜ ਗਏ। ਇਹਨਾਂ ਨੇ ਬੂਹੇ ਠਕਠਕਾਏ, ਪੰਜ ਮੈਂਬਰੀ ਕਮੇਟੀ ਨੇ ਬੂਹੇ ਠਕਠਕਾਏ, ਖੋਲ੍ਹੋ, ਗੱਲ ਕਰੋ ਸਾਡੇ ਨਾਲ ਆ ਕੇ। ਕਹਿੰਦੇ ਅਸੀਂ ਨਹੀਂ ਸੁਣਦੇ, ਤੁਸੀਂ ਅਸਤੀਫੇ ਦੇ ਕੇ ਆਓ।
ਇਹ ਫਿਰ ਪੰਥ ਕੋਲ ਗਏ। ਪੰਥ ਦੇ ਅੱਗੇ ਇਹਨਾਂ ਪੰਜਾਂ ਨੇ ਝੋਲੀ ਅੱਡੀ ਤੇ ਪੰਥ ਨੇ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਔਰ ਇਹਨਾਂ ਦੇ ਕੋਲ ਇਹਨਾਂ ਨੂੰ ਪਾਣੀ ਦਿੱਤਾ ਵੀ ਜਾਓ, ਜਾ ਕੇ ਆਪਣੀ ਮਿੱਟੀ ਤੇ ਆਪਣੇ ਪਾਣੀ ਦੇ ਨਾਲ ਗੁੰਨੋ ਤੇ ਵੱਖਰਾ ਚੁੱਲ੍ਹਾ ਬਣਾਓ। 15 ਲੱਖ ਪੰਜਾਬ ਦੇ ਲੋਕਾਂ ਨੇ, ਜਿਹਦੇ ਵਿੱਚੋਂ ਸਿੱਖ ਵੀ ਨੇ, ਹਿੰਦੂ ਵੀ ਨੇ, ਉਹਨਾਂ ਨੇ ਆਪਣੇ ਘਰ ਦੇ ਵਿਹੜਿਆਂ ਦੇ ਵਿੱਚੋਂ ਇਹਨਾਂ ਦੀ ਝੋਲੀ ਦੇ ਵਿੱਚ ਮਿੱਟੀ ਪਾਈ ਤੇ ਉਸ ਮਿੱਟੀ ਦੇ ਨਾਲ ਅੱਜ ਇਹ ਚੁੱਲ੍ਹਾ ਤਿਆਰ ਹੋਇਆ। ਤੇ ਹੁਣ ਉਹ ਸਾਨੂੰ ਕਹਿੰਦੇ ਨੇ ਇਹ ਵੱਖਰਾ ਚੁੱਲ੍ਹਾ ਬਣਾ ਲਿਆ, ਅਕਾਲ ਤਖਤ ਦੇ ਆਦੇਸ਼ ਦੀ ਉਲੰਘਣਾ ਜੀ। ਇਹ ਵੱਖਰਾ ਨਹੀਂ ਬਣਾਇਆ, ਤੁਹਾਡੇ ਕਰਕੇ ਇਹ ਵੱਖਰਾ ਬਣਿਆ। ਹੁਣ ਇਹੋ ਹੀ ਅਸਲੀ ਚੁੱਲ੍ਹਾ ਹੈ, ਇਹੋ ਹੀ ਅਸਲੀ ਚੁੱਲ੍ਹਾ ਹੈ ਔਰ ਇਹਦੇ ਤੇ ਹੀ ਹੁਣ ਇਕੱਠਾ ਹੋਣਾ ਪਏਗਾ ਸਭ ਨੂੰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਝ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ, ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ। ਆਉਣਾ ਪਊਗਾ ਉਹਨਾਂ ਨੂੰ। ਮੈਨੂੰ ਇੱਕ ਕਹਿੰਦਾ, ਆ ਤਾਂ ਜਾਈਏ ਜੀ, ਪਰ ਦੇਖੋ ਜੀ, ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਟਿਕਟ ਦੇਵਾਂਗੇ। ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਟ੍ਰੇਨ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋਗੇ ਕੀ? ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ? ਇਹ ਤੋਂ ਤਾਂ ਟ੍ਰੇਨ ਦੀ ਟਿਕਟ ਲੈ ਲਿਓ, ਬੱਸ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਪਹੁੰਚਾ ਦੂਗੀ। ਇਹਨੇ ਮੰਜ਼ਿਲ ਤੇ ਨਹੀਂ ਪਹੁੰਚਾਉਣਾ ਹੁਣ। ਸਰਦਾਰ ਇਕਬਾਲ ਸਿੰਘ ਝੂੰਦਾਂ ਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ ਤਿੰਨ ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ। ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਬਿਲਕੁਲ।
ਉਹਨਾਂ ਦਾ ਯੋਗਦਾਨ ਹੈ। ਔਰ ਕਿੰਨੀ ਨੀਚਤਾ ਤੇ ਉਤਰੇ। ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ, ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ੍ਹ ਕੇ ਤੁਹਾਨੂੰ ਨੰਗਾ ਕਰੂੰਗਾ।